ਸਤਿ ਸ਼੍ਰੀ ਅਕਾਲ ਜੀ, Kanwal Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਟੇਸਟੀ ਪੰਜਾਬੀ ਸਟਾਈਲ ਵਿੱਚ ਆਲੂ ਗੋਭੀ ਦੀ ਸਬਜ਼ੀ ਬਣਾਵਾਂਗੇ ਜੀ, ਜੋ ਕਿ ਬਹੁਤ ਥੋੜ੍ਹੇ ਜਿਹੇ ਮਸਾਲਿਆਂ ਨਾਲ ਬਣ ਕੇ ਤਿਆਰ ਹੋਊਗੀ ਜੀ। ਆਪਾਂ ਜ਼ਿਆਦਾ ਮਸਾਲੇ ਇਹਦੇ ਵਿੱਚ ਨਹੀਂ ਪਾਉਣੇ ਜੀ। ਹਾਂਜੀ, ਆਪਾਂ 1 ਕਿੱਲੋ ਗੋਭੀ ਜਿਹੜੀ ਆ ਇਹਨੂੰ ਧੋ ਕੇ, ਕਾਫੀ ਪਾਣੀ ਨਾਲ ਧੋ ਕੇ ਇਹਨੂੰ ਸਾਫ਼ ਕਰਕੇ ਤੇ ਸੁਕਾ ਕੇ ਰੱਖ ਲਿਆ ਜੀ। ਇਹ 1 ਕਿੱਲੋ ਗੋਭੀ ਆ ਜੀ। ਦੋ ਆਪਾਂ ਲਏ ਜੀ ਆਲੂ, ਆਲੂਆਂ ਨੂੰ ਕੱਟ ਲਿਆ ਜੀ ਤੇ ਇਹਨੂੰ ਪਾਣੀ 'ਚ ਡੁਬੋ ਦਿੱਤਾ ਸੀ, ਇਹ ਕਾਲੇ ਨਾ ਹੋ ਜਾਣ। ਤੇ ਥੋੜ੍ਹੇ ਜਿਹੇ ਆਪਾਂ ਜਿਹੜੇ ਗੋਭੀ ਦੇ ਟੰਡਲ ਆ, ਕੂਲੇ ਕੂਲੇ ਟੰਡਲ ਆ, ਇਹਨੂੰ ਟੰਠਲ ਵੀ ਆਂਦੇ ਆ, ਟੰਡਲ ਵੀ ਆਂਦੇ ਆ, ਇਹ ਆਪਾਂ ਬਰੀਕ ਬਰੀਕ ਕੱਟ ਲਿਆ ਜੀ। ਆਪਾਂ ਲਏ ਜੀ ਦੋ ਟਮਾਟਰ ਲਏ ਆ ਜੀ, ਵਿੱਚ ਸਵਾਦ ਅਨੁਸਾਰ ਆਪਾਂ ਚਾਰ ਮਿਰਚਾਂ ਲਈਆਂ ਜੀ, ਧਨੀਆ ਲਿਆ ਜੀ ਤੇ ਆਪਾਂ ਇੱਕ ਪਿਆਜ਼ ਕੱਟਿਆ ਜੀ। ਥੋੜ੍ਹਾ ਜਿਹਾ ਆਪਾਂ ਅਦਰਕ ਲਸਣ ਜਿਹੜਾ ਇਹਨੂੰ ਬਰੀਕ ਬਰੀਕ ਕੱਟ ਲਿਆ ਜੀ। ਸਬਜ਼ੀ ਬਣਾਉਣ ਲਈ ਆਪਾਂ ਲਿਆ ਜੀ 1 ਚਮਚ ਆਪਾਂ ਲਿਆ ਜੀ ਸਵਾਦ ਅਨੁਸਾਰ ਨਮਕ, ਅੱਧਾ ਚਮਚ ਆਪਾਂ ਲਈ ਜੀ ਕਸ਼ਮੀਰੀ ਮਿਰਚ, ਅੱਧਾ ਚਮਚ ਆਪਾਂ ਲਿਆ ਜੀ ਹਲਦੀ ਦਾ ਤੇ 1 ਚਮਚ ਆਪਾਂ ਲਿਆ ਧਨੀਆ ਪਾਊਡਰ। ਹਾਂਜੀ, ਹੁਣ ਆਪਾਂ ਸਟਾਰਟ ਕਰਦੇ ਹਾਂ ਗੋਭੀ ਬਣਾਉਣੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਇਹਦੇ ਵਿੱਚ 1.5 ਕੜਛੀ ਦੇ ਕਰੀਬ ਤੇਲ। ਕੜਛੀ ਤੇਲ ਲੈ ਲਿਆ ਜੀ ਸਰ੍ਹੋਂ ਦਾ। ਇਹਦੀ ਜਗ੍ਹਾ ਤੁਸੀਂ ਰਿਫਾਈਨਡ ਤੇਲ ਜਾਂ ਤੁਸੀਂ ਦੇਸੀ ਘਿਓ ਵੀ ਲੈ ਸਕਦੇ ਜੋ। ਹਾਂਜੀ, ਇਹਨੂੰ ਹੁਣ ਆਪਾਂ ਗਰਮ ਕਰਾਂਗੇ ਜੀ। ਜਦੋਂ ਗਰਮ ਹੋ ਜਾਊਗਾ ਤੇ ਫਿਰ, ਹਾਂਜੀ, ਆਪਣਾ ਤੇਲ ਜਿਹੜਾ ਵਾ ਗਰਮ ਹੋ ਗਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ 1 ਚਮਚੇ ਦੇ ਕਰੀਬ ਜੀਰਾ। ਹਾਂਜੀ, ਇਹਨੂੰ ਥੋੜ੍ਹਾ ਬਰਾਊਨ ਕਰਕੇ, ਥੋੜ੍ਹਾ ਜਿਹਾ ਭੁੰਨ ਕੇ ਫਿਰ ਇਹਦੇ 'ਚ ਪਾਉਂਦੇ ਆ ਜੀ ਆਪਾਂ ਲਸਣ ਅਦਰਕ। ਹਾਂਜੀ, ਜੀਰਾ ਆਪਣਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ 'ਚ ਪਾਤਾ ਜੀ ਲਸਣ ਤੇ ਅਦਰਕ। ਇਹਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਬਰਾਊਨ ਨਹੀਂ ਹੋਏਗਾ। ਬਰਾਊਨ ਹੋਣ ਤੱਕ ਭੁੰਨਾਂਗੇ ਜੀ ਇਹਨੂੰ ਆਪਾਂ। ਹਾਂਜੀ, ਲਸਣ ਆਪਣਾ ਜਿਹੜਾ ਵਾ ਬਰਾਊਨ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਪਾ ਦਈਏ ਪਿਆਜ਼। ਹਾਂਜੀ, ਪਿਆਜ਼ਾਂ ਨੂੰ ਵੀ ਆਪਾਂ ਬਰਾਊਨ ਹੋਣ ਤੱਕ ਆਪਾਂ ਇਹਨੂੰ ਭੁੰਨਾਂਗੇ। ਜਦੋਂ ਇਹ ਬਰਾਊਨ ਹੋ ਜਾਣਗੇ, ਬਿਲਕੁਲ ਬਰਾਊਨ ਕਰਨੇ ਆ ਜੀ। ਹਾਂਜੀ, ਆਪਣੇ ਜਿਹੜੇ ਪਿਆਜ਼ ਹੈ ਬਰਾਊਨ ਹੋ ਰਹੇ ਆ ਤੇ ਹੁਣ ਆਪਾਂ ਇਹਦੇ 'ਚ ਪਾ ਦਈਏ ਜੀ ਜਿਹੜੇ ਟਮਾਟਰ ਤੇ ਹਰੀਆਂ ਮਿਰਚਾਂ ਜਿਹੜੀਆਂ ਕੱਟੀਆਂ ਹੋਈਆਂ ਜਿਹੜੀਆਂ। ਹਾਂਜੀ, ਹੁਣ ਆਪਣੇ ਟਮਾਟਰ ਭੁੱਜ ਗਏ ਆ ਜੀ ਬਿਲਕੁਲ, ਤੇ ਆਪਾਂ ਇਹਦੇ ਵਿੱਚ ਪਾ ਦਈਏ ਜੀ ਆਹ ਜਿਹੜੇ ਮਸਾਲੇ ਆ ਸਾਰੇ।
ਬਸ ਮਸਾਲੇ ਪਾ ਕੇ ਆਪਾਂ ਇੱਕ ਜਿਹੜਾ ਸੈਕਿੰਡ ਹੈ, ਭੁੰਨ ਲਿਆ ਇਹਨੂੰ ਮਸਾਲਿਆਂ ਨੂੰ, ਤੇ ਨਾਲ ਹੀ ਹੁਣ ਆਪਾਂ ਇਹਦੇ 'ਚ ਪਾ ਦੇਣੇ ਜੀ ਟੰਡਲ। ਇਹਨੂੰ ਟੰਠਲ ਵੀ ਆਂਦੇ ਆ, ਇਹਨੂੰ ਟੰਡਲ ਵੀ ਆਂਦੇ ਆ, ਪਤਾ ਨਹੀਂ ਹੁਣ ਆਪਣੇ ਆਪਣੇ ਇਲਾਕੇ ਦੀ ਬੋਲੀ ਆ, ਤੁਹਾਡੇ ਪਾਸੇ ਕੀ ਆਂਦੇ ਹੋਣਗੇ। ਸਾਡੇ ਅੰਮ੍ਰਿਤਸਰ 'ਚ ਤੇ ਇਹਨੂੰ ਟੰਡਲ ਹੀ ਆਂਦੇ ਆ ਜੀ। ਹਾਂਜੀ, ਆਪਣੇ ਟੰਡਲ ਜਿਹੜੇ ਆ ਇਹ ਥੋੜੇ ਜਿਹੇ ਹੋ ਗਏ ਜੀ ਨਰਮ ਜਿਹੇ, ਤੇ ਹੁਣ ਆਪਾਂ ਇਹਦੇ 'ਚ ਪਾ ਦਈਏ ਜੀ ਆਲੂ। ਆਲੂਆਂ ਨੂੰ ਮੈਂ ਪਾਣੀ ਇਹਨਾਂ ਦਾ ਚੰਗੀ ਤਰ੍ਹਾਂ ਨਿਚੋੜਤਾ ਸੀ ਜੀ। ਆਲੂਆਂ ਨੂੰ ਥੋੜੀ ਦੇਰ ਆਪਾਂ ਢੱਕ ਕੇ ਤੇ ਪਕਾਵਾਂਗੇ ਜੀ। ਜੇ ਥੋੜੇ ਜਿਹੇ ਸੌਫਟ ਹੋ ਜਾਣਗੇ, ਫਿਰ ਆਪਾਂ ਇਹਦੇ ਵਿੱਚ ਗੋਭੀ ਪਾ ਦਾਂਗੇ ਜੀ। ਇਹਨੂੰ ਹੁਣ ਆਪਾਂ ਥੋੜੇ ਜਿਹੇ, ਹਾਂਜੀ, ਇਹਨੂੰ ਆਪਾਂ ਢੱਕਤਾ ਵਾ ਜੀ। ਹੁਣ ਇਹਨੂੰ ਆਪਾਂ 10 ਮਿੰਟ ਲਈ, 5 ਮਿੰਟ ਲਈ ਸਿਮ ਤੇ ਪਕਾਵਾਂਗੇ ਜੀ। ਹਾਂਜੀ, ਆਜੋ ਹੁਣ ਆਪਾਂ ਵੇਖਦੇ ਹਾਂ, ਆਲੂ ਆਪਣੇ ਜਿਹੜੇ ਆ ਸੌਫਟ ਹੋ ਗਏ ਆ ਜੀ, ਤੇ ਆਪਾਂ ਹੁਣ ਇਹਦੇ ਵਿੱਚ ਪਾ ਦਈਏ ਜੀ ਗੋਭੀ। ਹਾਂਜੀ, ਹੁਣ ਆਪਾਂ ਇਹਦੇ 'ਚ ਗੋਭੀ ਪਾਤੀ ਹੈ ਤੇ ਗੋਭੀ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਜੀ। ਇਹਨੂੰ ਆਪਾਂ 10 ਮਿੰਟ ਲਈ ਉੱਪਰੋਂ ਕਵਰ ਕਰਕੇ ਢੱਕਣ ਦੇ ਕੇ ਤੇ ਰੱਖ ਦਾਂਗੇ ਜੀ। ਹਾਂਜੀ, ਆਪਣੀ ਗੋਭੀ ਜਿਹੜੀ ਆ ਇਹ ਸਾਰੀ ਮਿਕਸ ਹੋ ਗਈ ਆ। ਇਹਨੂੰ ਹੁਣ ਆਪਾਂ ਮੀਡੀਅਮ ਲੋ ਤੇ ਕਰਕੇ ਤੇ 10 ਮਿੰਟ ਲਈ ਢੱਕ ਕੇ ਰੱਖ ਦਾਂਗੇ ਤੇ ਵਿੱਚੋਂ ਵਿੱਚੋਂ ਹਿਲਾਉਂਦੇ ਰਹਾਂਗੇ ਜੀ। ਆਪਾਂ ਖੋਲ ਕੇ ਵੇਖ ਕੇ ਇੱਕ ਵਾਰੀ ਇਹਨਾਂ ਨੂੰ ਹਿਲਾ ਦਿੰਦੇ ਆ ਜੀ। ਜੀ, ਆਪਣੀ ਜਿਹੜੀ ਆ ਗੋਭੀ ਆ, ਇਹ ਬਿਲਕੁਲ 5 ਮਿੰਟਾਂ ਤੱਕ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਵੇਖੋ, ਬਹੁਤ ਸੋਹਣੀ ਹੋ ਗਈ ਆ ਹੁਣ। ਹਾਂਜੀ, ਇਹ 5 ਮਿੰਟ ਤੱਕ ਬਣ ਜਾਣੀ ਆ ਜੀ। ਹਾਂਜੀ, ਇਹਨੂੰ 5 ਮਿੰਟ ਤੱਕ ਫਿਰ ਲੋ ਤੇ ਰੱਖਾਂਗੇ, ਸਿਮ ਤੇ ਰੱਖਾਂਗੇ ਜੀ, ਤੇ ਇਹਨੇ ਵਧੀਆ ਬਣ ਜਾਣਾ। ਹਾਂਜੀ, ਆਪਣੀ ਗੋਭੀ ਜਿਹੜੀ ਆ ਬਿਲਕੁਲ ਬਣ ਕੇ ਤਿਆਰ ਹੋ ਗਈ ਆ ਜੀ। ਆਪਾਂ ਵਿੱਚੋਂ ਵਿੱਚ ਇਹਨੂੰ ਹਿਲਾਉਂਦੇ ਵੀ ਰਹੇ ਸੀ, ਹੁਣ ਇਹ ਬਿਲਕੁਲ ਰੈਡੀ ਆ। ਹਾਂਜੀ, ਹੁਣ ਆਪਾਂ ਇਹਦੇ 'ਚ ਪਾ ਦਈਏ ਜੀ ਹਰਿਆ ਧਨੀਆ। ਹਾਂਜੀ, ਬਹੁਤ ਸੋਹਣਾ ਕਲਰ ਆਇਆ ਇਹਦਾ ਜੀ। ਬਿਲਕੁਲ ਇਹ ਬਹੁਤ ਘੱਟ ਮਸਾਲਿਆਂ ਨਾਲ ਇਹ ਬਣ ਕੇ ਤਿਆਰ ਹੋਈ ਹੈ ਜੀ।
ਹਾਂਜੀ, ਆਪਣੀ ਗੋਭੀ ਜਿਹੜੀ ਹੈ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ ਜੀ। ਹੁਣ ਆਪਾਂ ਇਹਨੂੰ ਪਲੇਟ 'ਚ ਪਾ ਕੇ ਟੇਸਟ ਕਰਕੇ ਵੇਖਦੇ ਹਾਂ ਜੀ ਇਹਦਾ। ਹਾਂਜੀ, ਹੁਣ ਆਪਾਂ ਪਲੇਟ 'ਚ ਪਾ ਲਈ ਆ ਜੀ। ਹਾਂਜੀ, ਗੋਭੀ ਜਿਹੜੀ ਆ ਪੰਜਾਬੀ ਸਟਾਈਲ ਵਿੱਚ ਬਣ ਕੇ ਤਿਆਰ ਹੋ ਗਈ ਆ, ਬਹੁਤ ਟੇਸਟੀ ਬਣੀ ਆ, ਬਹੁਤ ਸੋਹਣਾ ਕਲਰ ਆਇਆ ਇਹਦਾ। ਤੁਸੀਂ ਵੀ ਇਸੇ ਰੈਸਪੀ ਨਾਲ ਬਣਾ ਕੇ ਵੇਖਿਓ ਤੇ ਟੇਸਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਤੁਹਾਨੂੰ ਮੇਰੀ ਰੈਸਪੀ ਨਾਲ ਬਣੀ ਹੋਈ ਗੋਭੀ।
ਹਾਂਜੀ, ਜੇ ਮੇਰੀ ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।